ਚਵਰ ਛਤਰ ਤਖਤ ਦੇ ਮਾਲਕ, ਸਾਰੀ ਹੀ ਦੁਨੀਆ ਦੇ ਸਾਂਝੇ ਰਹਿਬਰ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਅਰ ਪਵਿੱਤਰ ਹਜ਼ੂਰੀ ਦਾ ਆਨੰਦ ਰਸ ਮਾਣ ਰਹੇ ਸਤਸੰਗੀ ਜਨੋ, ਵਡਭਾਗੇ ਹਾਂ ਜੋ ਹਰ ਐਤਵਾਰ ਦੀ ਤਰ੍ਹਾਂ ਗੁਰਬਾਣੀ ਸੋਹਣੀ ਸਾਹਿਬ ਦੇ ਜਾਪ ਉਪਰੰਤ ਸਤਿਗੁਰਾਂ ਦੀ ਮਹਾਨ ਵਿਚਾਰ ਦੇ ਨਾਲ ਜੁੜਨ ਦਾ ਸਮਾਂ ਪ੍ਰਾਪਤ ਹੋਇਆ ਹੈ। ਪੰਦਰਾਂ ਕੁ ਮਿੰਟ ਅਸੀਂ ਵਿਚਾਰ ਕਰਨੀ ਹੈ। ਵਿਚਾਰਾਂ ਆਰੰਭ ਕਰਨ ਤੋਂ ਕਥਾਵਾਂ ਕਰਦੇ ਸੀ ਜਾਂ ਸਮਾਂ ਮਿਲਦਾ ਸੀ ਤਾਂ ਇਦਾਂ ਹੀ ਵੇਖਿਆ ਹੈ, ਮਹੀਨੇ ਦੇ ਬਾਕੀ ਦਿਨਾਂ ਦੇ ਵਿੱਚ ਭਾਵੇਂ ਗੁਰਦੁਆਰਾ ਸਾਹਿਬ ਨਾ ਵੀ ਆਇਆ ਜਾਵੇ, ਪਰ ਮਹੀਨੇ ਦੇ ਦਿਨ ਹਰ ਕੋਈ ਲਗਭਗ ਆ ਹੀ ਜਾਂਦਾ ਹੈ, ਕਿਉਂਕਿ ਹਰ ਕਿਸੇ ਦੇ ਮਨ ਆ ਹੀ ਜਾਂਦਾ ਹੈ। ਪਰ ਗੁਰੂ ਪਾਤਸ਼ਾਹ ਸਾਨੂੰ ਕਿਰਪਾ ਕਰਦੇ ਨੇ। ਮੈਂ ਬੇਨਤੀ ਕਰਾਂਗਾ ਕਿ ਜਿਤਨੇ ਵੀ ਵੀਰ ਭੈਣ ਬਾਹਰ ਨੇ ਤਾਂ ਉਹ ਵੀ ਆ ਕੇ ਸਤਿਗੁਰਾਂ ਦੀ ਬਾਣੀ ਦਾ ਲਾਹਾ ਲੈਣ, ਕਿਉਂਕਿ ਗੁਰਦੁਆਰੇ ਆਉਣ ਦਾ ਮੇਨ ਅਰਥ ਅਸੀਂ ਯਾਦ ਰੱਖੀਏ, ਅਸਲ ਭਾਵ ਯਾਦ ਰੱਖੀਏ ਕਿ ਉਹ ਹੈ ਸਿੱਖਣਾ, ਸਿੱਖਿਆਵਾਂ ਲੈਣਾ। ਤਾਂ ਤਾਂ ਹੀ ਸਾਡੇ ਆਉਣ ਦਾ ਕੋਈ ਲਾਭ ਹੈ, ਤਾਂ ਹੀ ਬੈਠਣ ਦਾ ਲਾਭ ਹੈ। ਗੁਰੂ ਪਾਤਸ਼ਾਹ ਪਹਿਲੀ ਪੰਕਤੀ ਦੇ ਅਨੁਸਾਰ ਕਿਰਪਾ ਕਰਦੇ ਨੇ, ਕਹਿੰਦੇ ਭਾਦੁਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਭਾਦੋਂ ਦਾ ਮਹੀਨਾ ਆਰੰਭ ਹੋਇਆ ਤਾਂ ਕਹਿੰਦੇ ਮਨੁੱਖ ਦੇ ਮਨ ਦੇ ਅੰਦਰ ਦੂਜੇ ਦੇ ਨਾਲ ਹੇਤ ਲੱਗ ਗਿਆ ਹੈ। ਹੇਤ ਦਾ ਅਰਥ ਹੁੰਦਾ ਹੈ ਪਿਆਰ। ਮਤਲਬ ਕਿ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ ਕਿਸੇ ਦੂਜੇ ਦੇ ਨਾਲ ਮਨੁੱਖ ਨੇ ਪਿਆਰ ਬਣਾ ਲਿਆ ਹੈ। ਧਿਆਨ ਨਾਲ ਸੁਣਿਓ ਭੈਣੋ, ਪਿੱਛੋਂ ਤੱਕ ਮੈਂ ਵੇਖ ਨਹੀਂ ਪਾ ਰਿਹਾ। ਵੀਰ ਵੀ ਕਿਰਪਾ ਕਰਕੇ ਧਿਆਨ ਨਾਲ ਸੁਣਿਓ, ਕਿਉਂਕਿ ਮੈਨੂੰ ਹੁੰਦਾ ਏ ਜੇ ਪੰਦਰਾਂ ਕੁ ਮਿੰਟ ਮੈਂ ਬੋਲਣਾ ਹੈ ਤਾਂ ਉਹਦਾ ਲਾਹਾ ਤੁਹਾਨੂੰ ਪ੍ਰਾਪਤ ਹੋਵੇ। ਦੂਜੇ ਲੱਗਾ ਹੇਤ ਦਾ ਅਰਥ ਬੜਾ ਗਹਿਰਾ ਹੈ ਗੁਰਬਾਣੀ ਦੇ ਅਨੁਸਾਰ। ਕਈ ਵਾਰ ਸਾਨੂੰ ਲੱਗਦਾ ਹੈ ਦੂਜੇ ਲੱਗਾ ਹੇਤ ਦਾ ਅਰਥ ਹੈ ਕਿਸੇ ਹੋਰ ਰੱਬ ਨੂੰ ਪੂਜਣਾ, ਕਿਸੇ ਹੋਰ ਸਥਾਨ ਤੇ ਜਾਣਾ, ਕਿਸੇ ਹੋਰ ਅੱਗੇ ਮੱਥਾ ਟੇਕਣਾ। ਇਹਦਾ ਅਰਥ ਸਿਰਫ ਇਤਨਾ ਨਹੀਂ ਹੈ। ਦੂਜੇ ਲੱਗਾ ਹੇਤ ਦਾ ਅਰਥ ਹੈ ਜਦੋਂ ਮਨ ਦੇ ਅੰਦਰੋਂ ਇੱਕ ਅਕਾਲ ਪੁਰਖ ਪਰਮਾਤਮਾ ਨੂੰ ਛੱਡ ਕੇ ਦੂਜਾ ਫੁਰਨਾ ਵੀ ਸੁਰਤ ਦੇ ਵਿੱਚ ਆ ਜਾਣਾ, ਦੂਜੇ ਲੱਗਾ ਹੇਤ, ਇਹ ਹੁੰਦਾ ਹੈ ਦੂਜੇ ਨਾਲ ਪਿਆਰ ਬਣ ਜਾਣਾ। ਉਦਾਹਰਨ ਦੇ ਤੌਰ ਤੇ ਆਪ ਨੇ ਅੱਜ ਦਾ ਹੁਕਮਨਾਮਾ ਪੜ੍ਹਿਆ ਹੋਵੇਗਾ ਕਿ ਉਸ ਅਕਾਲ ਪੁਰਖ ਪਰਮਾਤਮਾ ਨੂੰ ਵਿਸਾਰ ਕੇ ਮਨੁੱਖ ਆਪਣਾ ਜੀਵਨ ਵਿਅਰਥ ਹੀ ਗਵਾ ਦਿੰਦਾ ਹੈ। ਮਨ ਦੇ ਅੰਦਰ ਦੂਜੇ ਦੇ ਨਾਲ ਪਿਆਰ ਬਣਨਾ ਮਤਲਬ ਹੋ ਸਕਦਾ ਹੈ ਮਨ ਦੇ ਅੰਦਰ ਅਹੰਕਾਰ ਦੇ ਨਾਲ ਪਿਆਰ ਬਣ ਜਾਏ, ਅੰਦਰ ਲੋਭ ਦੇ ਨਾਲ ਪਿਆਰ ਬਣ ਜਾਏ। ਕਿਰਪਾ ਕਰਕੇ ਧਿਆਨ ਮੇਰੇ ਵਿੱਚ ਰੱਖਿਓ, ਕਿਉਂਕਿ ਮੈਨੂੰ ਫਿਰ ਓਨਾ ਸਮਾਂ ਬੋਲਣ ਦਾ ਆਨੰਦ ਨਹੀਂ ਆਉਂਦਾ ਜਿੰਨਾ ਸਮਾਂ ਆਪ ਧਿਆਨ ਪ੍ਰੋਪਰ ਇੱਧਰ ਨਹੀਂ ਹੋਵੇਗਾ।
ਮਨ ਦੇ ਅੰਦਰ ਕਹਿੰਦੇ ਦੂਜੇ ਦੇ ਨਾਲ, ਮਤਲਬ ਅਹੰਕਾਰ ਦੇ ਨਾਲ, ਲੋਭ ਦੇ ਨਾਲ, ਲਾਲਚ ਦੇ ਨਾਲ, ਆਕੜ ਦੇ ਨਾਲ, ਤ੍ਰਿਸ਼ਨਾ, ਲਾਲਚ, ਇਹਨਾਂ ਦੇ ਨਾਲ ਮਨੁੱਖ ਤੇਰਾ ਅੰਦਰ ਧਿਆਨ ਮਾਰ ਕੇ ਵੇਖ, ਦੂਜੇ ਲੱਗਾ ਹੇਤ। ਹੁਣ ਗੁਰਬਾਣੀ ਦੇ ਅਨੁਸਾਰ ਅਸੀਂ ਰੋਜ਼ਾਨਾ ਇਹ ਹਰ ਸੰਡੇ ਅਸੀਂ ਸੁਣਦੇ ਹਾਂ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਕਿ ਮਨੁੱਖ ਜੇ ਪਰਮਾਤਮਾ ਦੀ ਉਸਤਤ ਕਰਨੀ ਹੈ ਤਾਂ ਤੇਰਾ ਵਿਵਹਾਰ ਸੱਚਾ ਹੋਣਾ ਚਾਹੀਦਾ ਹੈ। ਪਰ ਜਿਹੜੇ ਮਨੁੱਖ ਨੇ ਆਪਣੇ ਮਨ ਦੇ ਅੰਦਰ ਆਕੜ ਦੇ ਨਾਲ ਆਪਣਾ ਪਿਆਰ ਬਣਾ ਲਿਆ ਹੈ, ਕਈ ਵਾਰ ਆਪਣੇ ਆਪਣੇ ਮਨਾਂ ਵੱਲ ਝਾਤੀ ਮਾਰ ਕੇ ਵੇਖਿਓ, ਤੁਹਾਡੇ ਬਹੁਤੇ ਰਿਸ਼ਤੇ, ਬਹੁਤੇ ਸੰਬੰਧ ਸਿਰਫ ਆਕੜ ਕਰਕੇ ਵਿਗੜੇ ਹੋਣਗੇ, ਉੱਥੇ ਗੱਲ ਕੋਈ ਵੀ ਨਹੀਂ ਹੁੰਦੀ। ਬਸ ਆਕੜ ਹੁੰਦੀ ਏ, ਉਹਨੇ ਮੈਨੂੰ ਨਹੀਂ ਬੁਲਾਇਆ, ਉਹਨੇ ਮੇਰੇ ਵੱਲ ਨਹੀਂ ਵੇਖਿਆ, ਮੈਂ ਕਿਉਂ ਬੁਲਾਵਾਂ ਪਹਿਲਾਂ, ਮੈਂ ਕਿਉਂ ਪਹਿਲਾਂ ਵੇਖਾਂ। ਇਹ ਹੋ ਜਾਂਦਾ ਏ ਭਾਦੁਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਇਹ ਦੂਜੇ ਨਾਲ ਪਿਆਰ ਬਣ ਗਿਆ ਏ। ਹੁਣ ਦੂਜੇ ਮਤਲਬ ਆਕੜ ਨਾਲ, ਹੰਕਾਰ ਨਾਲ ਪਿਆਰ ਬਣ ਗਿਆ। ਤੇ ਗੁਰਬਾਣੀ ਦੇ ਵਿੱਚ ਬੜੇ ਸਪਸ਼ਟ ਬਚਨ ਨੇ, ਸਤਿਗੁਰੂ ਪਾਤਸ਼ਾਹ ਬੜਾ ਪਿਆਰਾ ਸਮਝਾਉਂਦੇ ਨੇ, ਕਹਿੰਦੇ ਇਸ ਸਰੀਰ ਦੇ ਅੰਦਰ, ਇਸ ਸੁਰਤ ਦੇ ਅੰਦਰ ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਥਾਏ। ਕਹਿੰਦੇ ਨਾਮ ਦਾ ਤੇ ਹਉਮੈ ਦਾ ਆਪਸ ਦੇ ਵਿੱਚ ਵਿਰੋਧ ਹੈ। ਜਾਂ ਤੇ ਹਿਰਦੇ ਦੇ ਵਿੱਚ ਹਉਮੈ ਟਿਕੇਗੀ ਜਾਂ ਫਿਰ ਨਾਮ ਟਿਕੇਗਾ। ਆਪਣੇ ਮਨਾਂ ਵੱਲ ਫਿਰ ਜਾਇਓ, ਅਸੀਂ ਨਾਮ ਨੂੰ ਤਾਂ ਵਿਸਾਰ ਦੇਵਾਂਗੇ, ਬੰਦਾ ਆਕੜ ਨੂੰ ਉੱਪਰ ਰੱਖਦਾ ਏ। ਕਦੇ ਆਪਨੇ ਠੋਕਰ ਮਾਰੀ ਏ ਇਦਾਂ ਕਿ ਚੱਲ ਯਾਰ ਆਕੜ ਛੱਡ, ਗਲ ਲਾਉਂਦੇ ਆ ਬੰਦੇ ਨੂੰ, ਆਕੜ ਨੂੰ ਭੁਲਾਉਂਦੇ ਆ, ਪਿਆਰ ਨਾਲ ਮਿਲਦੇ ਆ। ਆਪਾਂ ਇਦਾਂ ਨਹੀਂ ਕਰਦੇ। ਆਕੜ ਨੂੰ ਆਪਾਂ, ਕਿਉਂਕਿ ਉੱਥੇ ਈਗੋ ਸੈਟੀਸਫਾਈ ਹੁੰਦੀ ਹੈ, ਆਕੜ ਹੰਕਾਰ ਨੂੰ ਉੱਥੇ ਸਬਰ ਜਿਹਾ ਮਿਲਦਾ ਕਿ ਨਹੀਂ ਨਹੀਂ ਮੈਂ ਵੀ ਉੱਪਰ ਰਹਿਣਾ ਹੈ, ਮੇਰੀ ਵੀ ਕੋਈ ਇੱਜ਼ਤ ਹੈ। ਝੁੱਕ ਕੇ ਬੰਦਾ ਨਹੀਂ ਆਵੇਗਾ, ਬੰਦਾ ਆਪਣੀ ਹਉਮੈ ਆਕੜ ਨੂੰ ਸੈਟੀਸਫਾਈ ਕਰਦਾ ਹੈ ਕਿ ਨਹੀਂ ਨਹੀਂ ਆਪਣੀ ਵੀ ਕੋਈ ਇੱਜ਼ਤ ਹੈ, ਆਪਾਂ ਝੁਕਦੇ ਜੇ ਥੋੜਾ ਰਹਿਣਾ। ਜਿੱਥੇ ਰਿਸ਼ਤੇ ਨਾਤੇ ਨੇ, ਜਿੱਥੇ ਜ਼ਰੂਰੀ ਹੈ ਝੁਕਣਾ, ਬੰਦਾ ਉੱਥੇ ਵੀ ਦੂਜੇ ਲੱਗਾ ਹੇਤ, ਉੱਥੇ ਵੀ ਦੂਜੇ ਨਾਲ ਪਿਆਰ ਪਾ ਲੈਂਦਾ ਹੈ, ਮਤਲਬ ਆਪਣੀ ਆਕੜ ਨਾਲ, ਆਪਣੇ ਅਹੰਕਾਰ ਨਾਲ। ਮੈਂ ਜਲਦੀ ਥੋੜਾ ਜਿਹਾ ਵਿਆਖਿਆ ਕਰਾਂਗਾ ਕਿਉਂਕਿ ਸਮਾਂ ਘੱਟ ਹੈ, ਫਿਰ ਜ਼ਿਆਦਾ ਡੂੰਘਾਈ 'ਚ ਨੇ ਗੁਰਬਾਣੀ ਦੇ ਅਰਥ। ਭਾਦੁਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਕਹਿੰਦੇ ਮਨੁੱਖ ਨੇ ਲੱਖ ਸ਼ਿੰਗਾਰ ਬਣਾਇਆ। ਫਿਰ ਭੈਣਾਂ ਬੈਠੀਆਂ ਨੇ, ਆਪਾਂ ਵੀਰ ਬੈਠੇ ਹਾਂ ਸਾਰੇ, ਲੱਖ ਸ਼ਿੰਗਾਰ ਆ, ਮੇਰਾ ਦਸਤਾਰ ਬੰਨਣਾ, ਆ ਕੁੜਤਾ ਪਾਉਣਾ, ਇਹ ਘੜੀ ਬੰਨਣਾ, ਇਹ ਵੀ ਇੱਕ ਸ਼ਿੰਗਾਰ ਦਾ ਹਿੱਸਾ ਹੈ। ਸ਼ਿੰਗਾਰ ਸਿਰਫ ਆ ਮੇਕਅਪ ਨਹੀਂ ਹੁੰਦਾ ਔਰਤਾਂ ਨੂੰ ਜਿਹੜਾ ਆਪਾਂ ਕਹਿੰਦੇ ਹਾਂ, ਆ ਵੀ ਸਾਡਾ ਸ਼ਿੰਗਾਰ ਹੈ। ਇਹ ਵੀ ਅਸੀਂ ਲੇਪਾ ਪੋਚੀ ਕਰਦੇ ਹਾਂ ਕਿ ਬੰਦਾ ਬਾਹਰੀ ਰੂਪ ਦੇ ਵਿੱਚ ਸੋਹਣਾ ਲੱਗੇ, ਚੰਗਾ ਲੱਗੇ।
ਤੇ ਇਹ ਮਨੁੱਖ ਦਾ ਦੁਖਾਂਤ ਹੈ ਕਿ ਅਸੀਂ ਸੱਚੀਆਂ ਗੱਲਾਂ ਤੋਂ ਪ੍ਰਭਾਵਿਤ ਨਹੀਂ ਹੁੰਦੇ, ਅਸੀਂ ਝੂਠ ਤੋਂ ਪ੍ਰਭਾਵਿਤ ਹੁੰਦੇ ਹਾਂ। ਸਾਡੇ ਜ਼ਿਆਦਾਤਰ ਅੱਜ ਰਿਸ਼ਤੇ ਬਣਦੇ ਕਿਵੇਂ ਨੇ ਵੀਰੋ ਜਾਂ ਭੈਣੋ? ਅਸੀਂ ਸਾਰਿਆਂ ਨੇ ਅੱਗੇ ਰਿਸ਼ਤੇ ਬਣਾਉਣੇ ਨੇ, ਵਿਆਹ ਸ਼ਾਦੀ ਹੋਣਾ ਹੈ। ਰਿਸ਼ਤੇ ਨਾਤੇ ਸਿਰਫ ਬਣ ਰਹੇ ਨੇ ਇੱਕ ਕਿਸੇ ਦਾ ਘਰ-ਬਾਰ ਵੱਡਾ ਵੇਖ ਕੇ, ਕਿਸੇ ਦੀ ਮਾਇਆ ਵੇਖ ਕੇ, ਕਿਸੇ ਦੀ ਗੱਡੀ ਵੱਡੀ ਵੇਖ ਕੇ, ਜਾਂ ਕਿਸੇ ਤੱਕ ਲੋੜ ਹੈ, ਬੰਦਾ ਸੋਚਦਾ ਇਹਦੇ ਤੱਕ ਕੋਈ ਕੰਮ ਨਾ ਪੈ ਜਾਏ ਤੇ ਇਹਦੇ ਨਾਲ ਥੋੜ੍ਹੀ ਜਿਹੀ ਬਣਾ ਕੇ ਰੱਖੀਏ। ਮਤਲਬ ਆਪਾਂ ਆਪਣੀ ਲੋੜ ਤੇ ਕਿਸੇ ਦੀ ਅਮੀਰੀ ਤੋਂ ਪ੍ਰਭਾਵਿਤ ਹੋ ਕੇ, ਕਿਸੇ ਦੇ ਰੰਗ ਰੂਪ ਤੋਂ ਪ੍ਰਭਾਵਿਤ ਹੋ ਕੇ ਉਹਦੇ ਨਾਲ ਰਿਸ਼ਤਾ ਬਣਾਉਂਦੇ ਹਾਂ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਕਹਿੰਦੇ ਭਲਿਆ ਤੇਰੇ ਕੰਮ ਕੁੱਖ ਵੀ ਨਹੀਂ ਆਉਣਾ। ਤੇ ਆਪ ਨਾ ਕਈ ਵਾਰ ਆਪਣੇ ਮਨਾਂ ਵੱਲ ਮੈਂ ਤਾਂ ਲਿਜਾ ਰਿਹਾ ਕਿਉਂਕਿ ਜਿੰਨਾ ਸਮਾਂ ਮਨੁੱਖ ਆਪਣੇ ਮਨ 'ਚ ਨਹੀਂ ਆਉਂਦਾ, ਓਨਾ ਸਮਾਂ ਕਥਾ ਵੀ ਸਿਰਫ ਕਥਾ ਹੁੰਦੀ ਹੈ, ਉਹਦਾ ਆਪਣੇ ਨਾਲ ਸੰਬੰਧ ਨਹੀਂ ਬਣਦਾ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਿਸੇ ਮਨੁੱਖ ਨਾਲ ਆਪ ਰਹਿਣਾ ਸ਼ੁਰੂ ਕਰ ਦੋ ਦਸ ਦਿਨ, ਰੰਗ ਰੂਪ ਕਰਕੇ ਆਪ ਪ੍ਰਭਾਵਿਤ ਹੋਏ, ਉਹਦੇ ਨਾਲ ਰਿਸ਼ਤਾ ਬਣਾ ਲਿਆ, ਪਰ ਜਦੋਂ ਦਸ ਦਿਨ ਇਕੱਠੇ ਰਹੇ ਤਾਂ ਮਨੁੱਖ ਦਾ ਅਸਲੀ ਚਿਹਰਾ ਜਿਹੜਾ ਅੰਦਰੋਂ ਸੀ ਉਹ ਰੂਬਰੂ ਹੋਣਾ ਸ਼ੁਰੂ ਹੋ ਗਿਆ ਕਿ ਮਨੁੱਖ ਅੰਦਰੋਂ ਤੇ ਕਿਸੇ ਹੋਰ ਤਰ੍ਹਾਂ ਦਾ ਏ, ਅੰਦਰੋਂ ਤੇ ਕੁਝ ਹੋਰ ਹੈ ਪਰ ਬਾਹਰੋਂ ਬਣ ਕੇ ਕੁਝ ਹੋਰ ਵਿਖਾਉਂਦਾ ਏ। ਤਾਂ ਆਪ ਸੱਚ ਜਾਣਿਓ, ਜੇ ਜ਼ਿੰਦਗੀ 'ਚ ਕਦੇ ਧੋਖਾ ਨਹੀਂ ਖਾਣਾ ਚਾਹੁੰਦੇ ਤਾਂ ਨਾ ਕਿਸੇ ਦੇ ਵੱਡੇ ਘਰ ਤੋਂ ਪ੍ਰਭਾਵਿਤ ਹੋਵੋ। ਭੈਣਾਂ ਨੂੰ ਖਾਸ ਬੇਨਤੀ ਕਰਾਂਗਾ, ਵੀਰਾਂ ਨੂੰ ਵੀ ਖਾਸ ਬੇਨਤੀ ਹੈ, ਨਾ ਤਾਂ ਕਿਸੇ ਦੇ ਵੱਡੇ ਘਰ ਤੋਂ ਪ੍ਰਭਾਵਿਤ ਹੋਵੋ, ਨਾ ਕਿਸੇ ਦੀ ਵੱਡੀ ਗੱਡੀ ਤੋਂ ਪ੍ਰਭਾਵਿਤ ਹੋਵੋ, ਨਾ ਕਿਸੇ ਦੇ ਬਾਹਰੀ ਰੰਗ ਰੂਪ ਤੋਂ ਪ੍ਰਭਾਵਿਤ ਹੋਵੋ, ਨਾ ਕੱਪੜੇ ਤੋਂ ਪ੍ਰਭਾਵਿਤ ਹੋਵੋ। ਅਸੀਂ ਧੋਖਾ ਹੀ ਉਦੋਂ ਖਾ ਜਾਂਦੇ ਹਾਂ ਜਦੋਂ ਆ ਝੂਠੀਆਂ ਚੀਜ਼ਾਂ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ ਤੇ ਬੰਦੇ ਦਾ ਅਸਲ ਚਿਹਰਾ ਉਹ ਭੁੱਲ ਜਾਂਦਾ ਏ। ਫਿਰ ਬਾਅਦ ਚ ਰੋਂਦੇ ਆ, ਬਿਲਕਦੇ ਆ। ਸਾਡਾ ਹੀ ਕਸੂਰ ਹੁੰਦਾ ਏ ਕਿਉਂਕਿ ਅਸੀਂ ਹੀ ਪ੍ਰਭਾਵਿਤ ਗਲਤ ਪੁਆਇੰਟ ਤੋਂ ਹੋਏ ਸੀ, ਗਲਤ ਐਂਗਲ ਤੋਂ ਹੋਏ ਸੀ। ਤੇ ਵੈਸੇ ਵੀ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਉਜਲ ਕਹਿਆਂ ਝਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਝੂਠ ਨਾ ਉਤਰੇ ਜੇ ਸੌ ਧੋਵਾਂ ਤਿਸ। ਕਹਿੰਦੇ ਕਈ ਘਰ ਬਾਹਰੋਂ ਬੜੇ ਸੋਹਣੇ ਲੱਗਦੇ ਨੇ, ਉਹ ਘਰ ਬੜੀ ਸਜਾਵਟ 'ਚ ਬਣੇ ਹੁੰਦੇ ਨੇ, ਪਰ ਜਦੋਂ ਅੰਦਰ ਜਾ ਕੇ ਵੇਖੋ ਤਾਂ ਪਰਿਵਾਰ 'ਚ ਨਾ ਕੋਈ ਆਪਣਾ ਪਿਆਰ ਹੈ, ਨਾ ਕੋਈ ਸੰਬੰਧ ਹੈ, ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਹੈ, ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਹੈ। ਕਹਿੰਦੇ ਉੱਥੇ ਅੰਦਰੋਂ ਫਿਰ ਵੇਖਣ ਨੂੰ ਵੀ ਚੰਗਾ ਨਹੀਂ ਲੱਗਦਾ। ਤਾਂ ਗੁਰੂ ਪਾਤਸ਼ਾਹ ਇਹੋ ਹੀ ਸਾਨੂੰ ਸਮਝਾਉਣਾ ਚਾਹੁੰਦੇ ਨੇ, ਜਿੱਥੇ ਬਾਹਰੀ ਰੂਪ ਤੇ ਆਪਣੇ ਆਪ ਨੂੰ ਸਾਜ ਕੇ ਸਵਾਰ ਕੇ ਰੱਖਣਾ ਹੈ, ਉੱਥੇ ਮਨ ਕਰਕੇ ਵੀ ਇਨਸਾਨ ਸੱਚਾ ਹੋਣਾ ਚਾਹੀਦਾ ਹੈ। ਬਾਬਾ ਫਰੀਦ ਜੀ ਦਾ ਇਹ ਬਚਨ ਯਾਦ ਰੱਖ ਲਿਓ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕਹਿੰਦੇ ਉਹੀ ਸੱਚੇ ਮਨੁੱਖ ਨੇ ਜਿਨ੍ਹਾਂ ਦੇ ਜੋ ਮਨ ਦੇ ਵਿੱਚ ਹੈ ਉਹੀ ਜ਼ੁਬਾਨ ਤੋਂ ਬਿਆਨ ਕਰ ਦਿੰਦੇ ਨੇ, ਤੇ ਜੋ ਜ਼ੁਬਾਨ ਤੋਂ ਬੋਲਦੇ ਨੇ ਉਹੀ ਇਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ। ਪਰ ਅਸੀਂ ਹੈ ਨਹੀਂ ਇਦਾਂ ਦੇ, ਮਾਫ ਕਰਿਓ, ਅਸੀਂ ਦੋ ਚਿਹਰੇ ਲੈ ਕੇ ਚੱਲਦੇ ਹਾਂ। ਆਹ ਇੱਕ ਚਿਹਰਾ ਮੇਰਾ ਸਟੇਜ ਤੇ ਹੈ ਤੇ ਹੋ ਸਕਦਾ ਮੇਰਾ ਕੋਈ ਦੂਜਾ ਚਿਹਰਾ ਵੀ ਹੋਵੇ। ਇੱਕ ਚਿਹਰਾ ਅਸੀਂ ਦੁਨੀਆ ਨੂੰ ਵਿਖਾਉਂਦੇ ਹਾਂ, ਇੱਕ ਗੁਰਦੁਆਰੇ ਦੇ ਵਿੱਚ ਨਜ਼ਰ ਆ ਰਿਹਾ ਹੈ। ਇੱਕ ਚਿਹਰਾ ਅਸਲ ਹੁੰਦਾ ਹੈ ਜਦੋਂ ਅਸੀਂ ਨਾ, ਇੱਕ ਮੈਂ ਕਹਾਣੀ ਪੜ੍ਹੀ ਸੀ ਬੜੀ ਪਿਆਰੀ, ਕਹਿੰਦੇ ਮਨੁੱਖ ਜਦੋਂ ਕਿਸੇ ਫੰਕਸ਼ਨ ਦੇ ਵਿੱਚ ਜਾਂਦਾ ਏ, ਕਿਸੇ ਪ੍ਰੋਗਰਾਮ ਤੇ ਜਾਂਦਾ ਏ, ਉਦੋਂ ਹੱਸ ਕੇ ਵਿਖਾਉਂਦਾ ਏ, ਉਦੋਂ ਗੱਲਾਂ ਇਸ ਤਰ੍ਹਾਂ ਕਰਦਾ ਏ ਕਿ ਮੈਂ ਐਦਾਂ ਦਾ ਹੀ ਹਾਂ। ਪਰ ਕਹਿੰਦੇ ਅਸਲ ਉਹੋ ਹੀ ਹੈ ਮਨੁੱਖ ਆਪਣੇ ਕਮਰੇ 'ਚ ਇਕੱਲਾ ਬੈਠਾ ਹੋਵੇ ਤੇ ਉਹਨੂੰ ਪਤਾ ਹੁੰਦਾ ਏ ਮੇਰੀ ਸੁਰਤ, ਮੈਂ ਕਿੱਦਾਂ ਦਾ ਇਨਸਾਨ ਹਾਂ ਤੇ ਕੀ ਸੋਚਦਾ ਏ ਆਪਣੇ ਬਾਰੇ, ਕਿ ਮੈਂ ਐਕਟਿੰਗ ਤੇ ਬੜੀ ਸੋਹਣੀ ਕਰ ਆਇਆ ਉੱਥੇ, ਪਰ ਮੈਨੂੰ ਤੇ ਪਤਾ ਏ ਕਿ ਮੈਂ ਅੰਦਰੋਂ ਕਿੱਦਾਂ ਦਾ ਹਾਂ, ਮੇਰਾ ਜੀਵਨ ਕਿੱਦਾਂ ਦਾ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਕਿਸੇ ਵੀ ਕੰਮ ਨਹੀਂ ਆਉਣਾ। ਇਹਨਾਂ ਹੀ ਗੱਲਾਂ ਕਰਕੇ ਬਹੁਤੇ ਰਿਸ਼ਤੇ ਨਾਤੇ ਟੁੱਟ ਜਾਂਦੇ ਨੇ, ਯਾਰੀਆਂ ਦੋਸਤੀਆਂ ਟੁੱਟ ਜਾਂਦੀਆਂ ਨੇ, ਪਤੀ ਪਤਨੀ ਦੇ ਰਿਸ਼ਤਿਆਂ 'ਚ ਫਿੱਕ ਪੈ ਜਾਂਦੀ ਏ, ਮਾਵਾਂ ਭੈਣਾਂ ਦੇ ਨਾਲ ਪਿਆਰ ਘਟ ਜਾਂਦਾ ਏ, ਕਿਉਂਕਿ ਬੰਦੇ ਨੂੰ ਪਤਾ ਹੁੰਦਾ ਏ ਮੈਂ ਇਹ ਰਿਸ਼ਤਾ ਜੋੜਿਆ ਕਿਉਂ ਸੀ, ਬਾਅਦ ਵਿੱਚ ਪਛਤਾਉਂਦਾ ਏ, ਪਤਾ ਹੁੰਦਾ ਏ ਸਭ ਕੁਝ। ਮੈਂ ਅਗਲੀ ਪੰਕਤੀ ਤੇ ਆ ਜਾਵਾਂ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਣ ਪ੍ਰੇਤ। ਕਹਿੰਦੇ ਜਦੋਂ ਮਨੁੱਖ ਮਰ ਜਾਂਦਾ ਏ ਤਾਂ ਉਦੋਂ ਸਾਰੇ ਹੀ ਲੋਕ ਪ੍ਰੇਤ ਕਹਿਣਾ ਸ਼ੁਰੂ ਕਰ ਦਿੰਦੇ ਨੇ। ਅੱਜ ਜਿਨ੍ਹਾਂ ਦੇ ਲਈ ਅਸੀਂ ਕਮਾਈ ਕਰਦੇ ਹਾਂ, ਆਪਾਂ ਸਾਰੇ ਬਾਹਰ ਆਏ ਹੋਏ ਹਾਂ। ਕਹਿੰਦੇ ਜਦੋਂ ਬੰਦੇ ਦੀ ਡੈੱਡ ਬੋਡੀ ਬਣ ਜਾਂਦੀ ਏ, ਸਰੀਰ ਖਤਮ ਹੋ ਗਿਆ ਏ, ਤਾਂ ਫਿਰ ਪਰਿਵਾਰ ਵੀ ਭੂਤ ਭੂਤ ਕਹਿਣਾ ਸ਼ੁਰੂ ਕਰ ਦਿੰਦਾ ਏ। ਤੇ ਆਪ ਨੂੰ ਪਤਾ ਹੀ ਆਪਣੇ ਫੁੱਲ ਲਿਜਾਂਦੇ ਨੇ, ਫੁੱਲ ਦੀ ਰਸਮ ਕਰਦੇ ਨੇ ਕਿ ਕੀਰਤਪੁਰ ਜਾਣਾ ਏ, ਹਰਿਦੁਆਰ ਜਾਣਾ ਏ। ਤਾਂ ਫੁੱਲ ਵੀ ਉਦੋਂ ਕਹਿੰਦੇ ਇਦਾਂ ਰੱਖ ਕੇ ਲੈ ਕੇ ਜਾਣੇ ਨੇ, ਆਵਾਜ਼ ਨਹੀਂ ਮਾਰਨੀ, ਇਦਾਂ ਕਹਿਣਾ ਏ ਬਾਬਾ ਜੀ ਇਹਨੂੰ ਗਾਂਹ ਹੀ ਲੈ ਜਿਓ, ਉਦੋਂ ਇਹਨੂੰ ਗਾਂਹ ਲੈ ਜਿਓ, ਪਿੱਛੇ ਨਾ ਮੁੜ ਆਵੇ ਕਿਤੇ, ਕਿਉਂਕਿ ਭੂਤ ਬਣ ਗਿਆ ਏ ਹੁਣ। ਕਹਿੰਦੇ ਤਿਤ ਵੇਲੇ ਕਹਿਸਣ ਪ੍ਰੇਤ, ਫਿਰ ਤੇ ਪ੍ਰੇਤ ਕਹਿਣਾ ਸ਼ੁਰੂ ਕਰ ਦਿੰਦੇ ਨੇ। ਪਰ ਹੁਣ ਆਪਣੇ ਅੰਦਰੀ ਭਾਵ ਤੇ ਆਇਓ। ਗੁਰਬਾਣੀ ਦੇ ਅਨੁਸਾਰ ਭੂਤ ਪ੍ਰੇਤ ਬਾਹਰੀ ਨਹੀਂ ਹੁੰਦੇ, ਇਹ ਗੁਰਬਾਣੀ ਦੀ ਪਰਿਭਾਸ਼ਾ ਹੈ। ਗੁਰਬਾਣੀ ਦੇ ਅਨੁਸਾਰ ਅਸਲ ਭੂਤ ਪ੍ਰੇਤ ਕੀ ਹੁੰਦੇ ਨੇ? ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਇਹ ਵੀ ਸ਼ਾਇਦ ਜੇ ਮੈਂ ਨਾ ਭੁੱਲਦਾ ਹੋਵਾਂ ਸੁਖਮਨੀ ਸਾਹਿਬ ਦਾ ਹੀ ਬਚਨ ਹੈ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਪਾਰ ਉਤਾਰੇ। ਕਹਿੰਦੇ ਅਕਾਲ ਪੁਰਖ ਪਰਮਾਤਮਾ ਪਸ਼ੂਆਂ ਵਰਗੇ, ਪ੍ਰੇਤਾਂ ਵਰਗੇ, ਪੱਥਰ ਦਿਲ ਇਨਸਾਨਾਂ ਨੂੰ ਵੀ ਉਹ ਗੁਰੂ ਦੀ ਬਾਣੀ ਤਾਰ ਦਿੰਦੀ ਹੈ, ਜੇ ਆਪਣੇ ਜੀਵਨ ਦੇ ਵਿੱਚ ਸੁਧਾਰ ਲੈ ਆਉਣ, ਜੇ ਗੁਰਬਾਣੀ ਦਾ ਓਟ ਆਸਰਾ ਲੈ ਲੈਣ। ਮਨੁੱਖ ਹੀ ਅਸਲ ਦੇ ਵਿੱਚ ਜਿਉਂਦੇ ਜਾਗਦੇ ਸ਼ੈਤਾਨ ਬਣ ਜਾਂਦੇ ਨੇ, ਮਨੁੱਖ ਹੀ ਜਿਉਂਦੇ ਜਾਗਦੇ ਪ੍ਰੇਤ ਪਸ਼ੂ ਬਣ ਜਾਂਦੇ ਨੇ। ਇਹ ਸੁਖਮਨੀ ਸਾਹਿਬ ਦਾ ਬਚਨ ਹਰ ਸੰਡੇ ਸੁਣਦੇ ਹੋ ਆਪ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਨੁੱਖ ਤੋਂ ਵੱਡਾ ਕੋਈ ਪਸ਼ੂ ਵੀ ਨਹੀਂ ਹੋ ਸਕਦਾ ਤੇ ਮਨੁੱਖ ਤੋਂ ਵੱਡਾ ਕੋਈ ਰੱਬ ਵੀ ਨਹੀਂ ਹੋ ਸਕਦਾ। ਇਹ ਦੋਵੇਂ ਗੱਲਾਂ ਨਾਲ ਲੈ ਕੇ ਚੱਲਦਾ ਏ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਨੀ ਭੇਤ। ਕਹਿੰਦੇ ਫਿਰ ਜਦੋਂ ਮਨੁੱਖ ਮਰ ਜਾਂਦਾ ਏ ਤਾਂ ਜਮਦੂਤ ਉਹਨੂੰ ਫੜ ਕੇ ਲੈ ਜਾਂਦੇ ਨੇ। ਇੱਥੇ ਮੈਂ ਪੰਜ ਕੁ ਮਿੰਟ ਤੁਹਾਡੇ ਲੈਣੇ ਨੇ, ਕਿਉਂਕਿ ਗੁਰਬਾਣੀ ਦਾ ਸਿਧਾਂਤ ਬਿਆਨ ਕਰਨਾ ਬੜਾ ਜ਼ਰੂਰੀ ਹੁੰਦਾ ਹੈ, ਫਿਰ ਮੈਂ ਫਤਿਹ ਬੁਲਾ ਦੇਣੀ। ਪਕੜ ਚਲਾਇਨ ਦੂਤ ਜਮ, ਗੁਰਬਾਣੀ ਦੇ ਅਨੁਸਾਰ ਤੇ ਕੋਈ ਨਰਕ ਸਵਰਗ ਹੁੰਦਾ ਹੀ ਨਹੀਂ। ਗੁਰਬਾਣੀ ਦੇ ਅਨੁਸਾਰ ਤੇ ਕੋਈ ਰੱਬ ਖਾਸ ਜਗ੍ਹਾ ਤੇ ਰਹਿੰਦਾ ਹੀ ਨਹੀਂ ਕਿ ਆਸਮਾਨ ਵਿੱਚ ਰਹਿੰਦਾ ਏ ਜਾਂ ਖਾਸ ਦਿਸ਼ਾ ਦੇ ਵਿੱਚ ਰਹਿੰਦਾ ਏ। ਫਿਰ ਜਮਦੂਤ ਕਿੱਥੇ ਫੜ ਕੇ ਲੈ ਜਾਂਦੇ ਨੇ? ਇਹ ਗੁਰਬਾਣੀ ਦਾ ਸਿਧਾਂਤ ਸਮਝਣਾ ਬੜਾ ਜ਼ਰੂਰੀ ਹੈ। ਗੁਰਬਾਣੀ ਦੇ ਅਨੁਸਾਰ ਦੂਤ ਨੇ ਜਿਹੜੇ, ਆਪ ਨੂੰ ਇਹ ਸ਼ਬਦ ਸਾਰਿਆਂ ਨੂੰ ਆਉਂਦਾ ਏ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਇਹ ਦੁਸ਼ਟ ਦੂਤ ਨੇ ਮਨੁੱਖ ਨੂੰ ਅੰਦਰੋਂ ਲੱਗੇ ਹੋਏ ਰੋਗ, ਅੰਦਰੋਂ ਲੱਗੇ ਹੋਏ ਵਿਕਾਰ। ਜਦੋਂ ਮਨੁੱਖ ਆਤਮਿਕ ਤੌਰ ਤੇ ਮਰ ਜਾਂਦਾ ਏ ਅੰਦਰੋਂ, ਇਹ ਰੋਜ਼ਾਨਾ ਬਚਨ ਪੜ੍ਹਦੇ ਆ ਨਾ ਜੀ, ਆਖਾਂ ਜੀਵਾਂ ਵਿਸਰੈ ਮਰ ਜਾਉ। ਜਦੋਂ ਰੱਬ ਸਾਨੂੰ ਭੁੱਲ ਜਾਂਦਾ ਏ ਉਦੋਂ ਅਸੀਂ ਮਰੇ ਹੀ ਹੁੰਦੇ ਹਾਂ, ਉਦੋਂ ਅਸੀਂ ਜਿਉਂਦੇ ਨਹੀਂ ਹੁੰਦੇ। ਉਸ ਅਵਸਥਾ ਵਿੱਚ ਹੁਣ ਅਰਥ ਸਮਝ ਲਓ ਕਿਰਪਾ ਕਰਕੇ ਧਿਆਨ ਨਾਲ ਜੇ ਆਪ ਸੁਣ ਰਹੇ ਹੋ। ਪਕੜ ਚਲਾਇਨ ਦੂਤ ਜਮ। ਜਦੋਂ ਸਾਨੂੰ ਪਤਾ ਹੋਵੇ ਨਾ ਕਿ ਮੈਂ ਅਹੰਕਾਰ ਦਾ ਆਦੀ ਹਾਂ, ਮੈਨੂੰ ਹਉਮੈ ਦਾ ਰੋਗ ਲੱਗਿਆ ਹੋਇਆ ਏ, ਆਪਣੇ ਮਨਾਂ ਵੱਲ ਝਾਤੀ ਮਾਰਿਓ। ਜਦੋਂ ਸਾਨੂੰ ਪਤਾ ਹੋਵੇ ਮੈਂ ਆਕੜਖੋਰ ਹਾਂ, ਮੈਂ ਕ੍ਰੋਧੀ ਹਾਂ, ਮੈਂ ਕਾਮੀ ਹਾਂ, ਮੈਂ ਲੋਭੀ ਹਾਂ, ਮੈਥੋਂ ਕਿਸੇ ਦੀ ਤਰੱਕੀ ਨਹੀਂ ਵੇਖੀ ਜਾਂਦੀ, ਮੈਂ ਈਰਖਾ ਕਰਦਾ, ਮੈਨੂੰ ਬਹੁਤ ਰੋਗ ਲੱਗੇ ਹੋਏ ਨੇ ਇਦਾਂ ਦੇ। ਇਹੀ ਹੁੰਦਾ ਏ ਪਕੜ ਚਲਾਇਨ ਦੂਤ ਜਮ, ਇਹੀ ਹੁੰਦਾ ਏ ਦੂਤਾਂ ਦਾ ਫੜ ਕੇ ਲੈ ਜਾਣਾ। ਇਹ ਦੂਤ ਸਾਨੂੰ ਪਰੇਸ਼ਾਨ ਕਰਦੇ ਨੇ। ਆਪਣੇ ਆਪਣੇ ਮਨਾਂ ਵੱਲ ਦੁਬਾਰੀ ਝਾਤੀ ਮਾਰ ਕੇ ਵੇਖੋ, ਤੁਹਾਨੂੰ ਕਿਹੜਾ ਰੋਗ ਪਰੇਸ਼ਾਨ ਕਰਦਾ ਏ? ਹਉਮੈ ਦਾ, ਕ੍ਰੋਧ ਦਾ, ਸਹਿਣਸ਼ੀਲਤਾ ਦਾ, ਕਿ ਗੱਲ ਸਹਾਰੀ ਨਹੀਂ ਜਾਂਦੀ, ਕਹਿ ਤੇ ਬਹੁਤ ਦਿੰਦੇ ਹਾਂ। ਹਰ ਕਿਸੇ ਨੂੰ ਕੋਈ ਨਾ ਕੋਈ ਰੋਗ ਲੱਗਾ ਹੁੰਦਾ ਏ। ਬਾਬਾ ਰਵਿਦਾਸ ਜੀ ਦੇ ਅਨੁਸਾਰ ਕਹਿੰਦੇ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਕਹਿੰਦੇ ਪੰਜ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਕਹਿੰਦੇ ਮੱਛੀ ਨੂੰ ਇੱਕ ਰੋਗ ਹੈ, ਭੌਰੇ ਨੂੰ ਇੱਕ ਰੋਗ ਹੈ, ਹਾਥੀ ਨੂੰ ਇੱਕ ਰੋਗ ਹੈ, ਪਰ ਕਹਿੰਦੇ ਮਨੁੱਖ ਤੈਨੂੰ ਤੇ ਪੰਜੇ ਲੱਗੇ ਹੋਏ ਨੇ। ਮਤਲਬ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਕਹਿੰਦੇ ਤਾਕੀ ਕੇਤਕ ਆਸ, ਤੂੰ ਨਹੀਂ ਬਚ ਸਕਦਾ, ਕਹਿੰਦੇ ਤੈਨੂੰ ਕੋਈ ਨਾ ਕੋਈ ਤੇ ਘੇਰ ਕੇ ਰੱਖੇਗਾ। ਇਹੋ ਹੀ ਹੁੰਦਾ ਏ ਪਕੜ ਚਲਾਇਣ ਦੂਤ ਜਮ। ਸਾਨੂੰ ਦੂਤਾਂ ਨੇ ਅੰਦਰੋਂ ਫੜਿਆ ਹੁੰਦਾ ਏ ਤੇ ਇਹ ਇੰਨਾ ਪਰੇਸ਼ਾਨ ਕਰਦੇ ਨੇ। ਹੋ ਸਕਦਾ ਹੈ ਅਹੰਕਾਰ ਇੰਨਾ ਦਿਮਾਗ ਨੂੰ ਚੜ ਜਾਏ, ਪਿਓ ਮਾੜਾ ਲੱਗਣਾ ਸ਼ੁਰੂ ਹੋ ਜਾਏ, ਪੈਸੇ ਦਾ ਲਾਲਚ ਇੰਨਾ ਦਿਮਾਗ ਨੂੰ ਚੜ ਜੇ, ਹੋ ਸਕਦਾ ਦੋਸਤ ਮਿੱਤਰ ਹੀ ਮਾੜੇ ਲੱਗਣੇ ਸ਼ੁਰੂ ਹੋ ਜਾਣ। ਇਹ ਅਹੰਕਾਰ, ਇਹ ਹੈ ਦੂਤਾਂ ਦਾ ਫੜ ਲੈਣਾ। ਬਾਹਰੀ ਦੂਤ ਨਹੀਂ ਜੀ ਕੋਈ ਫੜਦੇ, ਉੱਧਰ ਨਾ ਜਾਇਓ, ਮੈਂ ਸਿਧਾਂਤ ਬਿਆਨ ਕਰ ਰਿਹਾ। ਦਿਮਾਗ 'ਚ ਦੂਤ ਫੜ ਲੈਂਦੇ ਨੇ। ਇਹਨਾਂ ਦੂਤਾਂ ਤੋਂ ਬਚੋ ਜਿਨ੍ਹਾਂ ਨੇ ਤੁਹਾਡੇ ਰਿਸ਼ਤੇ, ਨਾਤੇ, ਪਿਆਰ, ਮੁਹੱਬਤ ਕਿੰਨਾ ਖਤਮ ਕਰ ਦਿੱਤਾ ਹੈ। ਕੋਈ ਦੁਨੀਆ ਤੇ ਮਾੜਾ ਨਹੀਂ ਹੁੰਦਾ। ਅਸੀਂ ਲਾਲਚੀ ਹੋ ਗਏ ਹਾਂ, ਅਸੀਂ ਆਪਣਾ ਮਤਲਬੀ ਹੋ ਗਏ ਹਾਂ, ਅਸੀਂ ਆਪਣੀਆਂ ਲੋੜਾਂ ਤੱਕ ਸੀਮਿਤ ਹੋ ਗਏ ਹਾਂ, ਤਾਂ ਕਰਕੇ ਰਿਸ਼ਤੇ ਨਾਤੇ ਮਾੜੇ ਲੱਗਦੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ। ਕਹਿੰਦੇ ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਕਿਸੇ ਨਾ ਦੇਨੀ ਭੇਤ ਦਾ ਅਰਥ ਬੜਾ ਗਹਿਰਾ ਹੈ। ਜਦੋਂ ਬੰਦਾ ਕਾਮ, ਕ੍ਰੋਧ, ਲੋਭ, ਹੰਕਾਰ ਦੇ ਵੱਸ ਪੈ ਜਾਏ, ਉਹ ਰੋਗ ਪਤਾ ਨਹੀਂ ਫਿਰ ਕਹਿੰਦੇ ਕਿੱਥੇ ਲਿਜਾ ਕੇ ਜ਼ਿੰਦਗੀ ਬਰਬਾਦ ਕਰਦਾ ਹੈ।
ਉਹ ਪਤਾ ਨਹੀਂ ਰੋਗ ਨੇ ਕਿੱਥੇ ਲਿਜਾ ਕੇ ਮਨੁੱਖ ਕਿਹੜੇ ਪਤਾਲ ਦੇ ਵਿੱਚ ਤੈਨੂੰ ਡੇਗਣਾ ਏ। ਆਪਾਂ ਕਹਿ ਦਿੰਨੇ ਆ ਉਹਦੀ ਤੇ ਜ਼ਿੰਦਗੀ ਕ੍ਰੋਧ ਨੇ ਬਰਬਾਦ ਕਰਤੀ, ਉਹਦੀ ਜ਼ਿੰਦਗੀ ਆਕੜ ਨੇ ਬਰਬਾਦ ਕਰਤੀ, ਉਹਦੀ ਜ਼ਿੰਦਗੀ ਲਾਲਚ ਨੇ ਬਰਬਾਦ ਕਰਤੀ। ਚੰਗਾ ਭਲਾ ਪਰਿਵਾਰ ਸੀ, ਆਪਾਂ ਕਈ ਵਾਰ ਕਿਸੇ ਦੀਆਂ ਗੱਲਾਂ ਕਰਦੇ ਆ ਨਾ, ਉਹਦੀ ਜ਼ਿੰਦਗੀ ਤੇ ਨਸ਼ੇ ਨੇ ਖਰਾਬ ਕਰਤੀ। ਇਹੋ ਹੀ ਹੁੰਦਾ ਏ, ਕਿਸੇ ਨਾ ਦੇਨੀ ਭੇਤ। ਕਹਿੰਦੇ ਕਿੱਥੇ ਲਿਜਾ ਕੇ ਤੈਨੂੰ ਇਸ ਰੋਗ ਨੇ ਮਾਰਨਾ, ਇਹਦਾ ਕੋਈ ਭੇਤ ਨਹੀਂ ਜੇ ਹੈਗਾ। ਲਾਸਟ ਦੋ ਪੰਕਤੀਆਂ ਨੇ। ਛੱਡ ਖੜੋਤੈ ਖਿਨੈ ਮਾਹੇ ਜਿਨ ਸਿਉ ਲੱਗਾ ਹੇਥ, ਹੱਥ ਮਰੋੜੇ ਤਨ ਕਪੇ ਸਿਆਹ ਹੋਆ ਸੇਤ। ਕਹਿੰਦੇ ਮਨੁੱਖ ਦੇ ਹੱਥ ਮਰੋੜੇ ਜਾਂਦੇ ਨੇ, ਮਨੁੱਖ ਦਾ ਸਰੀਰ ਤਕਲੀਫ ਦੇ ਵਿੱਚ ਆ ਜਾਂਦਾ ਏ। ਆਪਣੇ ਮਨਾਂ ਵੱਲ ਫਿਰ ਆਪਣੇ ਮਨਾਂ ਵੱਲ ਜਾਇਓ, ਜਦੋਂ ਰੱਬ ਨਾਲ ਅਸੀਂ ਟੁੱਟੇ ਹੁੰਦੇ ਹਾਂ ਤਾਂ ਇਹ ਰੋਗ ਸਾਨੂੰ ਅੰਦਰੋਂ ਕਿੰਨੀ ਤਕਲੀਫ ਦਿੰਦੇ ਨੇ, ਇਹ ਆਪ ਅੰਦਰੇ ਝਾਤੀ ਮਾਰ ਕੇ ਵੇਖ ਸਕਦੇ ਹੋ। ਕੋਈ ਇੱਕ ਆਦਤ, ਜਿਹੜੀ ਆਦਤ ਸਾਨੂੰ ਪਤਾ ਹੁੰਦਾ ਇਹ ਮਾੜੀ ਆਦਤ ਹੈ ਮੇਰੀ, ਪਰ ਆਪਾਂ ਛੱਡ ਨਹੀਂ ਪਾਉਂਦੇ, ਉਹ ਆਦਤ ਸਾਨੂੰ ਫੜ ਕੇ ਰੱਖਦੀ ਹੈ ਤੇ ਭੈੜੇ ਕਰਮ ਕਰਵਾਉਂਦੀ ਹੈ। ਇਹੋ ਹੀ ਹੁੰਦਾ ਹੈ ਮਨੁੱਖ ਦੇ ਸਰੀਰ ਦਾ ਦੁਖੀ ਹੋਣਾ, ਪਰੇਸ਼ਾਨ ਹੋਣਾ। ਕਿਸੇ ਸਾਇੰਸਟਿਕ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ ਓਨਾ ਮਜ਼ਦੂਰ ਪੂਰੇ ਦਿਨ ਦੇ ਵਿੱਚ ਦਿਹਾੜੀ ਕਰਕੇ ਨਹੀਂ ਥੱਕਦਾ ਜਿੰਨਾ ਮਨੁੱਖ ਇਹਨਾਂ ਰੋਗਾਂ ਕਰਕੇ, ਸੋਚਣ ਸ਼ਕਤੀ ਕਰਕੇ ਇੱਕ ਘੰਟੇ 'ਚ ਹੀ ਦੁਖੀ ਹੋ ਜਾਂਦਾ ਹੈ, ਪਰੇਸ਼ਾਨ ਹੋ ਜਾਂਦਾ ਹੈ। ਓਨਾ ਮਨੁੱਖ ਸਿਰਫ ਸੋਚਣ ਸ਼ਕਤੀ ਕਰਕੇ ਦੁਖੀ ਪਰੇਸ਼ਾਨ ਹੋਵੇਗਾ ਜਿੰਨਾ ਇੱਕ ਮਜ਼ਦੂਰ ਖੇਤ ਦੇ ਵਿੱਚ ਦਿਹਾੜੀ ਕਰਕੇ ਸਰੀਰਕ ਤੌਰ ਤੇ ਪਰੇਸ਼ਾਨ ਹੁੰਦਾ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਜੇਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਕਹਿੰਦੇ ਮਨੁੱਖ ਜਿੱਦਾਂ ਦਾ ਤੂੰ ਬੀਜਿਆ ਏ, ਬੀਜੇ ਦਾ ਅਰਥ ਕੀ ਹੁੰਦਾ ਏ? ਇੱਥੇ ਜਿੱਦਾਂ ਦੇ ਵਿਚਾਰ ਪੈਦਾ ਕੀਤੇ ਨੇ ਉਦਾਂ ਦੇ ਹੀ ਮਨੁੱਖ ਤੈਨੂੰ ਵੱਢਣੇ ਪੈਂਦੇ ਨੇ। ਅਸੀਂ ਇਹ ਗੱਲ ਮੰਨਣ ਲਈ ਤਿਆਰ ਨਹੀਂ, ਪਰ ਲਾਸਟ ਗੱਲ ਕਹਿ ਕੇ ਮੈਂ ਫਤਿਹ ਬੁਲਾ ਦੇਵਾਂ। ਅੱਜ ਅਸੀਂ ਜਿੱਥੇ ਵੀ ਸਾਰੇ ਬੈਠੇ ਹਾਂ, ਅੱਜ ਆਪ ਜੋ ਵੀ ਕਰ ਰਹੇ ਹੋ, ਜਿੱਦਾਂ ਦੀ ਵੀ ਜ਼ਿੰਦਗੀ ਜਿਉ ਰਹੇ ਹੋ, ਇਹ ਸਾਰੇ ਬੀਜੇ ਹੋਏ ਵਿਚਾਰਾਂ ਦਾ ਹੀ ਨਤੀਜਾ ਹੈ। ਜੇਹਾ ਬੀਜੇ ਸੋ ਲੁਣੇ। ਇਹਨੂੰ ਬੜੇ ਧਿਆਨ ਨਾਲ ਸਮਝਿਓ। ਆਪ ਸੋਚਿਆ ਸੀ ਕਿ ਮੈਂ Cyprus ਜਾਵਾਂਗਾ, ਉੱਥੇ ਇਦਾਂ ਹੋਵੇਗਾ, ਉਦਾਂ ਹੋਵੇਗਾ, ਸੋਚਿਆ ਤੇ ਤਾਂ ਹੀ ਇੱਥੇ ਆਏ ਹੋ ਨਾ। ਸੋਚੇ ਤੋਂ ਬਿਨਾਂ ਇਹ ਸਾਇੰਸਟਿਕ ਵੀ ਇਹ ਗੱਲ ਮੰਨਦੇ ਨੇ, ਗੁਰੂ ਦੀ ਬਾਣੀ ਇਹ ਗੱਲ ਸਾਡੀ ਸਪਸ਼ਟ ਕਹਿੰਦੀ ਹੈ, ਸੋਚੇ ਤੋਂ ਬਿਨਾਂ ਕੁਝ ਵੀ ਆਰੰਭ ਨਹੀਂ ਹੁੰਦਾ। ਆਪ ਹੁਣ ਸੋਚ ਵਿਚਾਰ ਦੇ ਅਧੀਨ ਬੈਠੇ ਹੋ। ਹੁਣ ਜੇ ਦਿਮਾਗ ਦੇ ਵਿੱਚ ਆ ਗਿਆ, ਘੜੀ ਦਾ ਟਾਈਮ ਵੇਖੋ ਕਿ ਮੈਂ ਕਿਤੇ ਜਾਣਾ ਸੀ, ਦਿਮਾਗ ਦੇ ਵਿੱਚ ਫੁਰਨਾ ਆਇਆ, ਫੁਰਨਾ ਬਾਹਰ ਲੱਗਿਆ, ਫਿਰ ਤੁਸੀਂ ਕੰਮ ਤੇ ਗਏ। ਇੱਥੇ ਵੀ ਆਏ ਹੋ, ਇੱਕ ਫੁਰਨਾ ਦਿਮਾਗ ਦੇ ਵਿੱਚ ਆਇਆ ਕਿ ਅੱਜ ਐਤਵਾਰ ਹੈ ਤੇ ਅੱਜ ਗੁਰਦੁਆਰੇ ਜਾਣਾ ਹੈ। ਹਰ ਇੱਕ ਗੱਲ ਫੁਰਨੇ ਤੋਂ ਆਰੰਭ ਹੁੰਦੀ ਹੈ। ਕਥਾ ਦੀ ਮੈਂ ਸਮਾਪਤੀ ਕਰ ਦਿੱਤੀ, ਮੰਨ ਲਓ ਕਥਾ ਦੀ ਮੈਂ ਸਮਾਪਤੀ ਕਰ ਦਿੱਤੀ, ਅਰਦਾਸ ਵੀ ਹੋ ਗਈ, ਹੁਕਮਨਾਮਾ ਵੀ ਹੋ ਗਿਆ, ਲੰਗਰ ਸ਼ੁਰੂ ਹੋ ਗਿਆ।
ਤੁਸੀਂ ਲੰਗਰ ਵੱਲ ਜਾਣਾ ਨਹੀਂ ਚਾਹੁੰਦੇ, ਫੁਰਨਾ ਸੋਚ ਲਿਆ ਕਿ ਨਹੀਂ, ਮੈਂ ਅਜੇ ਨਹੀਂ ਜਾਣਾ, ਜਦੋਂ ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਲਿਆ, ਮੈਂ ਅੰਤ ਤੇ ਪ੍ਰਸ਼ਾਦਾ ਛਕਾਂਗਾ। ਦਿਮਾਗ ਨੂੰ ਫੁਰਨਾ ਦਿੱਤਾ, ਫੁਰਨਾ ਉਵੇਂ ਹੀ ਗਿਆ ਜਿਵੇਂ ਤੁਸੀਂ ਫੁਰਨਾ ਦਿੱਤਾ। ਐ ਅੰਤ ਕਰਾਂ ਮੈਂ ਗੱਲ ਦਾ, ਜੇਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਅੱਜ ਤੱਕ ਵੀ ਜ਼ਿੰਦਗੀ ਵਿੱਚ ਤੁਸੀਂ ਉਹੋ ਹੀ ਭੁਗਤ ਰਹੇ ਹੋ ਜੋ ਇੱਥੇ ਸੋਚਿਆ, ਅੱਜ ਤੋਂ ਬਾਅਦ ਵੀ ਉਹੋ ਹੀ ਭੁਗਤੋਗੇ ਜੋ ਇੱਥੇ ਸੋਚੋਗੇ। ਇਸ ਕਰਕੇ ਤਾਂ ਗੁਰਬਾਣੀ ਕਹਿੰਦੀ ਹੈ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਕਹਿੰਦੇ ਮਨੁੱਖ ਇਸ ਕਰਕੇ ਸਦਾ ਹੀ ਚੰਗਾ ਸੋਚ। ਤੁਸੀਂ ਇੱਥੇ ਮਾੜਿਆ ਸੋਚਿਆ ਭੁੱਲ ਜਾਓਗੇ, ਪਰ ਰੱਬ ਨਹੀਂ ਭੁੱਲਦਾ। ਮਨੁੱਖ ਇੱਥੇ ਕੀ ਸੋਚਦਾ ਹੈ, ਸੋਚਿਆ ਸਾਹਮਣੇ ਆ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ, ਸੇ ਭਾਦੁਇ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਕਹਿੰਦੇ ਭਾਦੋਂ ਦਾ ਮਹੀਨਾ ਵੀ ਉਹਨਾਂ ਲਈ ਚੰਗਾ ਹੈ ਜਿਹੜੇ ਗੁਰੂ ਦੀ ਸ਼ਰਨੀ ਪਏ ਰਹਿੰਦੇ ਨੇ, ਗੁਰੂ ਦੀ ਬਾਣੀ ਦੇ ਅਨੁਸਾਰ ਆਪਣਾ ਜੀਵਨ ਜਿਉਂਦੇ ਨੇ। ਆਪ ਸਭ ਵੀਰਾਂ ਭੈਣਾਂ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪਨੇ ਪੰਦਰਾਂ ਵੀਹ ਮਿੰਟ ਸਤਿਗੁਰਾਂ ਦੀ ਵਿਚਾਰ ਨੂੰ ਸੁਣਿਆ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਅਗਾਂਹ ਤੋਂ ਗੁਰੂ ਪਾਤਸ਼ਾਹ ਕਿਰਪਾ ਕਰਨ, ਸੁਮੱਤ ਬਖਸ਼ਣ। ਧੰਨਵਾਦ ਜੀ। ਅੰਤ ਤੇ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।